ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ ਹੋ ਸਾਰੇ? ਅੱਛਾ, ਹੋਰ ਕਿੱਦਾਂ, ਘਰ ਪਰਿਵਾਰ ਸਭ ਠੀਕ ਠਾਕ? ਆਹ ਨਿੱਕੇ ਨਿੱਕੇ ਬੱਚੇ। ਉਹ ਲਾਈਟ ਜਗਾ ਤਾ।
ਮੇਰੇ ਕੋਲ ਜਗਣੀ ਨਹੀਂ।
ਮੈਨੂੰ ਜਗਾ, ਲਾਈਟ ਜਗਾ।
ਵੀ ਜਗਾਈ।
ਦੇਖੋ, ਫਰੂਟ ਚੱਲ ਰਿਹਾ, ਫਰੂਟ ਖਾਣ ਡਏ ਆ। ਹਾਂ, ਹੁਣ ਲਾਈਟ ਸਹੀ। ਫਰੂਟ ਤਾਂ ਖਤਮ ਹੋ ਗਿਆ, ਮੈਂ ਫੇਰ ਬਣਾਉਣ ਲੱਗਾ ਵੀਡੀਓ। ਉਹ ਸਾਹਮਣੇ ਸ਼ਾਹ ਕੁੱਟਣ ਆਇਆ ਸਿੱਖ ਕੇ, ਤਬਲਾ ਸਿੱਖਣ ਜਾਂਦਾ। ਤੇ ਮੈਂ ਚਲੋ, ਆਹ ਕੁੜੀ ਮੇਰੀ ਨਹੀਂ ਠੀਕ, ਇਹਦਾ ਖੂਨ ਘਟਿਆ 9 ਗ੍ਰਾਮ। ਇਹਨੂੰ ਲਿਆ ਕੇ ਦਿੱਤੇ, ਪਪੀਤਾ ਲਿਆ ਕੇ ਦਿੱਤਾ। ਤੁਸੀਂ ਦੱਸੋ ਹੋਰ ਕੀ ਕੀ ਖਵਾਈਏ ਇਹਨੂੰ? ਸਾਰੇ ਕਮੈਂਟਾਂ 'ਚ ਦੱਸੋ ਕੀ ਖਵਾਉਣਾ ਚਾਹੀਦਾ। ਤੇ ਇੱਕ ਨਾਲ ਫੇਰ ਲਿਆ ਕੇ ਦਿੱਤੇ ਚੁਕੰਦਰ, ਚੁਕੰਦਰ ਨਾਲ ਗੱਬੂ ਗੋਸ਼ੇ ਤੇ ਨਾਲੇ ਲਿਆ ਕੇ ਦਿੱਤਾ ਦੂਜਾ ਅਨਾਰ। ਤੇ ਕਵਲ ਵੀ ਖਾਣ ਡਈ। ਲੈ ਹੈ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਕਿ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ ਸਾਰੇ?
ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ
ਸਾਡੀ ਵੀਡੀਓ ਨੂੰ 1K ਹੋ ਗਿਆ।
ਸਾਡੀ ਵੀਡੀਓ ਨੂੰ ਥੋੜੀ, ਚੈਨਲ ਨੂੰ। ਸਾਡਾ ਚੈਨਲ 1K ਹੋ ਗਿਆ, ਇੱਕ ਸਬਸਕ੍ਰਾਈਬਰ ਹੋ ਗਿਆ, 1K, 1K subscriber ਹੋ ਗਏ, 1K subscriber ਹੋ ਗਏ ਆ। ਤੇ ਹੁਣ ਨਿਆਣੇ ਕਹਿੰਦੇ ਕੇਕ ਲਿਆਈਏ, ਤੇ ਮੈਂ ਚਲੋ ਲੈ ਆਉਂਦੇ ਆ। ਤੇ ਬਸ ਹੁਣ ਕੇਕ ਦੀ ਵੀਡੀਓ ਪਾਉਂਦੇ ਆ ਆਪਾਂ ਤੇ ਨਾਲੇ ਸਾਰੇ ਸੈਲੀਬ੍ਰੇਟ ਕਰਦੇ ਆ। ਇਸੇ ਤਰ੍ਹਾਂ ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਇੰਨਾ ਸਪੋਰਟ ਕੀਤੀ। ਤੇ 1K subscriber ਹੋ ਗਿਆ ਤੇ ਨਿਆਣੇ ਕਹਿੰਦੇ ਆ ਕਿ ਲਿਆਈਏ ਕੇਕ, ਤੇ ਮੈਂ ਚਲੋ ਲੈ ਆਉਂਦੇ ਆ। ਤੇ ਹੁਣ ਲਿਆਉਂਦੇ ਆ ਫਿਰ
ਤੇ ਲਿਆਉਂਦੇ ਆਪਾਂ ਕੇਕ।
ਤੇ ਫਿਰ ਆਪਾਂ ਸੈਲੀਬ੍ਰੇਟ ਕਰਾਂਗੇ। ਤੇ ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਕਿ ਇੰਨੀ ਸਪੋਰਟ ਕੀਤੀ ਤੁਸੀਂ, 1K ਤੱਕ ਪਹੁੰਚਾ ਦਿੱਤਾ। ਤੇ ਹੁਣ ਇਸੇ ਤਰ੍ਹਾਂ ਤੁਸੀਂ ਪਿਆਰ ਦਿੰਦੇ ਰਹੋ ਤੇ 2K ਹੋ ਜਾਣ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, 3K ਹੋ ਜਾਣ। ਤੇ ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਨੂੰ ਖੁਸ਼ ਰੱਖੇ। ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਰਹੋ, ਆਬਾਦ ਰਹੋ, ਖੁਸ਼ੀਆਂ ਖੇੜੇ ਬਖਸ਼ਦੇ ਰਹਿਣ ਮਹਾਰਾਜ, ਚੜ੍ਹਦੀਆਂ ਕਲਾ ਕਰਨ। ਤੇ ਫਿਰ ਆਪਾਂ ਹੁਣ ਵੀਡੀਓ ਪਾਵਾਂਗੇ, ਨਾਲ ਸੈਲੀਬ੍ਰੇਟ ਕਰਦੇ ਹਾਂ। ਵੇਖਣਾ ਕਿੱਦਾਂ ਵਾ?
ਸਤਿ ਸ਼੍ਰੀ ਅਕਾਲ ਜੀ, ਤੇ ਆਪਾਂ ਚੱਲੇ ਆ ਹੁਣ ਕੇਕ ਲੈਣ 1K ਵਾਲਾ, ਤੇ ਆਣ ਕੇ ਸੈਲੀਬ੍ਰੇਟ ਕਰਦੇ ਆ। ਚਲੋ ਚੱਲੀਏ ਆਪਾਂ ਕੇਕ ਲੈਣ। ਆ ਗਈ ਅੰਮਾ। ਰੁਕ ਜਾ, ਰੁਕ ਜਾ, ਦੇਖ ਲੈ। ਕਿਹੜਾ ਲਈਏ ਹੁਣ? ਆਹ ਵਾਲਾ?
ਜਦੋਂ ਇਹਦਾ ਜਿਹਨੇ ਖਾਣੇ ਨੂੰ ਖਾ ਲਓ ਔਰ ਹਵਾ ਨਹੀਂ ਲੱਗਣੀ ਚਾਹੀਦੀ ਵਿੱਚ।
ਉਹ ਵੀ ਵਧੀਆ ਲੱਗਣ ਡਿਆ ਮੈਨੂੰ, ਆਹ ਵਾਲਾ।
ਖੋਲ ਲਓ ਜਿਹੜਾ ਮਰਜ਼ੀ ਫੇਰ। ਉਹਨੂੰ ਰੱਬ ਬਣਾ ਦਿਓ।
ਸਿੰਪਲ?
ਨਹੀਂ, ਨਹੀਂ, ਸਿੰਪਲ ਹੈ ਉਹ।
ਉਹ ਸਹੀ।
ਹੁਣ ਦੇਖ ਲਓ ਕਿਹੜੇ ਕਰਨਾ, ਜਾਂ ਇੱਚੋਂ ਜਾਂ ਉੱਚੋਂ ਕਰ ਲਾ। ਆਹ ਕਰੀਏ ਜਾਂ ਕਿਹੜਾ? ਕੇਕ ਲੈਣ ਗਏ ਹੁਣ ਆਪਾਂ। ਚੱਲ। ਕੇਕ ਲੈ ਲਿਆ, ਹੁਣ ਆਪਾਂ ਚੱਲੀਏ ਘਰੇ, ਕਰੀਏ ਸੈਲੀਬ੍ਰੇਟ।
ਹਾਂਜੀ, ਲਓ ਜੀ, ਛੋਟਾ ਜਿਹਾ ਸੈਲੀਬ੍ਰੇਸ਼ਨ ਕਰਨ ਲੱਗੇ ਆ। ਸੈਲੀਬ੍ਰੇਸ਼ਨ 1K ਤੇ ਕੇਕ ਕੱਟਿਆ ਗਿਆ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਜੀ। ਤੇ ਤੁਸੀਂ ਵੀ ਅਸੀਸਾਂ ਬਖਸ਼ਿਓ ਤੇ ਇਸੇ ਤਰ੍ਹਾਂ ਪਿਆਰ ਬਖਸ਼ਿਓ। ਤੇ ਆ ਛੋਟਾ ਜਿਹਾ ਬਸ ਸੈਲੀਬ੍ਰੇਸ਼ਨ ਕੀਤਾ ਜੀ।
ਮੰਮਾ ਇੱਧਰ ਤੁਹਾਨੂੰ ਮੰਮੀ ਦੀ।
ਸੈਲੀਬ੍ਰੇਸ਼ਨ ਕੀਤਾ। ਕੀ ਹੋਇਆ ਵਾ? ਤੇ ਬਸ ਆਉਣ ਲੱਗੇ ਸਾਰੇ ਹੁਣ।
ਚਲੋ ਹੁਣ ਆਪਾਂ ਸੈਲੀਬ੍ਰੇਟ ਕਰਨ ਲੱਗੇ ਆ। ਆਹ ਦੇਖੋ ਕੇਕ ਲਿਆਂਦਾ।
ਛੋਟਾ ਜਿਹਾ ਅਸੀਂ ਲਿਆਂਦਾ।
ਸੈਲੀਬ੍ਰੇਸ਼ਨ।
Happy 1K subs. Happy 1K subs. Happy 1K subs. ਕਿੰਨਾ ਚਿਰ ਯੂਜ਼ ਨਹੀਂ ਕੀਤੇ।
ਸਾਰੇ ਜਾਣੇ ਕੱਟੇ, ਸਾਰੇ ਜਾਣੇ।
Happy 1K subs. Happy 1K subs.
ਧੂੰਆਂ ਹੀ ਧੂੰਆਂ ਹੋ ਗਿਆ ਯਾਰ, ਇਹ ਕਿੱਦਾਂ?
ਚੱਕ ਦੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਬਣਾਈ ਜਾ, ਬਣਾਈ ਜਾ, ਕੋਈ ਨਾ ਸਾੜਾ।
ਨੂੰ। ਸਭ ਠੀਕ ਠਾਕ? ਘਰੇ ਸਾਰੇ ਠੀਕ ਠਾਕ ਹੋਣਗੇ।
ਉਹਦਾ ਕਰਕੇ ਨਾ ਬੜੀ ਜਾਂਦੀ ਆ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵਲੌਗ ਦੇ ਵਿੱਚ।
ਵੱਧ ਗਏ ਕਿਉਂ ਤਾਂ ਇਹ ਕੇਕ ਵੀ ਵੱਡਾ ਹੁੰਦਾ ਜਾਣਾ।
ਜਿਉਂ ਜਿਉਂ ਨਾਮਾ ਹਰ ਗੁਣ ਉਚਰੇ।
ਆਜੋ।
Happy birthday 1K, 1K।
1K।
ਅਗਲੇ ਮਹੀਨੇ ਦੀਦੀ ਦਾ ਵੀ ਬਰਥਡੇ ਆ।
ਹਾਂ।
ਯੇ।
ਇਹ ਬੰਦੇ ਦਾ ਵੀ ਅਗਲੇ ਮਹੀਨੇ।
ਉਹ ਚ ਵੀ ਕਾਹੀ ਤੱਕ ਬੰਨੀ ਹੋਈ।
ਅਗਲੇ ਮਹੀਨੇ ਕਿ ਮਹੀਨੇ ਵਾ? ਅਗਲੇ ਮਹੀਨੇ ਸਤੰਬਰ ਨੂੰ।
27 ਸਤੰਬਰ।
ਕਿਹੜੇ ਕਿਹੜੇ ਪੈਸੇ ਕਮਾਉਣ
ਮੰਮਾ ਆ ਜਾਓ, ਪ੍ਰੀਤ ਸਿੰਘ ਆ ਜਾ। ਉਹ ਮੈਂ ਡਿੱਗ ਗਿਆ ਦੀ ਲੱਤ।
ਤੁਹਾਡਾ
ਇਹ ਛੋਟੀ ਜਿਹੀ ਪਾਰਟੀ।
ਉਹ ਵੇਖੋ ਬਾਬਾ ਜੀ।
ਦਾ।
Happy birthday.
Anniversary.
ਇਸੇ ਤਰ੍ਹਾਂ ਪਿਆਰ ਬਖਸ਼ਿਓ ਜੀ ਸਾਨੂੰ, ਜਿੱਦਾਂ ਤੁਸੀਂ ਆ ਹੁਣ 1K ਹੋਇਆ, ਇਸੇ ਤਰ੍ਹਾਂ ਫੇਰ 2K ਹੋ ਜਾਣਾ, 3K ਹੋ ਜਾਣਾ। ਤੁਸੀਂ ਇਸੇ ਤਰ੍ਹਾਂ ਸਾਨੂੰ ਤੇ ਕੇਕ ਕੱਟਦੇ ਰਹੀਏ, ਕੇਕ ਵੱਡਾ ਹੁੰਦਾ ਜਾਵੇ ਤੇ ਤੁਹਾਡਾ ਪਿਆਰ ਵੀ ਮਿਲਦਾ ਜਾਵੇ ਸਾਨੂੰ।
ਤੇ ਕੇਕ ਕੱਟਦੇ ਰਹੀਏ।
ਵਧੀਆ ਲੱਗਾ ਹੋਵੇ ਤਾਂ ਲਾਈਕ, ਸ਼ੇਅਰ, subscribe ਤੇ ਕਮੈਂਟ ਕਰ ਦਿਓ। ਚਲੋ, ਧੰਨਵਾਦ।
ਆਪਣੇ ਵੀਡੀਓ ਚੱਲ ਰਹੀਆਂ ਜੀ, ਆਪਣੇ ਵਲੌਗ ਚੱਲ ਰਿਹਾ ਆਪਣਾ। ਕੱਟ ਦੇ।
ਨਹੀਂ।
ਇੱਧਰ ਆ ਜਾ।
ਨਹੀਂ।
ਆ ਵੀ ਕਰਦੇ ਆ।
ਗਾਇਸ ਵੀਰੇ।
ਹਾਂ, ਆਹੋ, ਉਹ ਗਾਇਜ਼ ਵੀਰੇ ਜਿਹੜੀ ਉਹਦੇ ਬੜੇ subscribe ਆ।
ਹੈਲੋ ਗਾਇਸ ਵੀਰੇ। ਲੈ ਜਾਨ ਵੀ, ਜਾਨ ਵੀ ਲਿਆ ਦੇ ਆ।
ਸ਼ੇਅਰ।
ਚਲੋ ਪਾਈ ਜਾਓ।
ਆਜ ਦਾ ਆਪਦਾ ਕੋਈ ਬਣਾਓ।
ਹੈ?
ਆਪਣਾ ਕੋਈ ਬਣਾਓ।
ਆਪਣਾ ਹੀ ਆ, ਇਹ ਗੱਲਾਂ ਹੀ ਕਰਨੀਆਂ ਆਪਾਂ ਕਿਹੜੀਆਂ।
ਉਦਾਂ ਛਿੱਟੇ ਮਾਰ ਲਈਏ ਪਾਣੀ ਦੇ ਮੂੰਹ ਤੇ ਪਤਾ ਲੱਗੇ ਵੀ ਆਹ ਪਾਣੀ ਆ ਵਾ, ਮੂੰਹ ਤੇ ਆਉਂਦਿਆ ਵਾ।
ਬਾਹਰ ਖਾਣ ਲੱਗੇ ਤਾਂ।
ਆ ਵਿਚਾਰੇ ਨੂੰ ਮੱਛਰ ਲੜੀ ਜਾਂਦਾ ਹੈਗਾ। ਹੈਨਾ? ਨਹੀਂ, ਮੱਛਰ।
ਟ੍ਰੈਂਡਿੰਗਾਂ 'ਚ ਚੱਲੇ ਮੇਰਾ ਨਾਮ ਨੀ।
ਅਭੀ ਕੌਣ?